ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਕੰਮ ਬੋਰਾਂ ਦੇ ਵਿੱਚੋਂ ਡਿੱਗੀਆਂ ਅਤੇ ਫਸੀਆਂ ਮੋਟਰਾਂ ਕੱਢਣਾ ਹੈ ਅਤੇ ਆਪਾਂ ਸੜੀਆਂ ਹੋਈਆਂ ਮੋਟਰਾਂ ਬੰਨ੍ਹਦੇ ਹਾਂ। ਉਸੇ ਤਰ੍ਹਾਂ ਜਿੰਨੀਆਂ ਵੀ ਵੀਡੀਓ ਆਪਾਂ ਬਣਾਉਂਦੇ ਰਹਿੰਦੇ ਹਾਂ, ਸਾਰੀਆਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ ਜੀ। ਅਤੇ ਆਪਣਾ ਹਰ ਵੀਡੀਓ ਦੇ ਵਿੱਚ ਦੱਸਣ ਦਾ ਮਤਲਬ ਉਹੀ ਹੁੰਦਾ ਜੀ ਵੀ ਜੋ ਕਿਸੇ ਕਿਸਾਨ ਭਰਾ ਦਾ ਨੁਕਸਾਨ ਹੋਇਆ, ਉਹ ਅੱਗੇ ਵੀਡੀਓ ਵੇਖ ਕੇ ਅੱਗੇ ਤੋਂ ਹੋਣ ਵਾਲਾ ਨੁਕਸਾਨ ਆਪਣੇ ਕਿਸਾਨ ਵੀਰ ਆਪਣਾ ਬਚਾਅ ਕਰ ਸਕਣ, ਹੈ ਨਾ ਜੀ। ਉਸੇ ਤਰ੍ਹਾਂ ਜੀ ਅੱਜ ਆਪਾਂ ਪਿੰਡ ਕੋਕਰੀ ਕਲਾਂ ਜੀ, ਜ਼ਿਲ੍ਹਾ ਮੋਗਾ, ਸਰਦਾਰ ਜਸਪਾਲ ਸਿੰਘ ਸੋਨੀ ਮੈਂਬਰ, ਜਿਨ੍ਹਾਂ ਦੇ ਖੇਤ ਦੇ ਵਿੱਚ ਡਿੱਗੀ ਹੋਈ ਸਮਰਸੀਬਲ ਮੋਟਰ ਆਪਾਂ ਕੱਢ ਰਹੇ ਹਾਂ ਜੀ। ਅਤੇ ਇਹ ਨਾ ਜੀ ਜਿੰਨੀ ਵਾਰੀ ਵੀ ਆਪਾਂ ਮੋਟਰਾਂ ਖੇਤ ਦੇ ਵਿੱਚੋਂ ਕੱਢਦੇ ਹੁੰਦੇ ਹਾਂ ਜੀ ਰਿਪੇਅਰ ਕਰਾਉਣ ਨੂੰ, ਜਾਂ ਆਪਾਂ ਮੋਟਰਾਂ ਕਈ ਵਾਰੀ ਕੱਢਦੇ ਹੀ ਨਹੀਂ ਜੀ, ਮੋਟਰ ਨਵੀਂ ਪਾਈ ਹੁੰਦੀ ਉੱਤੋਂ ਹੀ ਟੋਟੇ ਪਾਈ ਜਾਂਦੇ ਹਾਂ। ਤਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਆਪਣੀ ਜਿਹੜੀ ਡਿਲੀਵਰੀ ਹੈ ਜੀ, ਵੀ ਉਹ ਕਈ ਵਾਰੀ ਪੈਪ ਬਿਲਕੁਲ ਸਾਫ਼ ਲੱਗਦੇ ਹੁੰਦੇ ਆ। ਮੈਂ ਅਸੀਂ ਤਾਂ ਵੈਸੇ ਜਿੰਨੀਆਂ ਵੀ ਮੋਟਰਾਂ ਕੱਢਦੇ ਹਾਂ ਜੀ, ਹਰ ਵਾਰੀ ਕਿਸਾਨ ਭਰਾਵਾਂ ਨੂੰ ਦੱਸ ਦਈਦਾ ਵੀ ਬਾਈ ਜੀ ਜਿਵੇਂ ਹੁਣ ਮੋਟਰਾਂ ਬੰਨ੍ਹਣ ਲਈ ਕੱਢੀ ਹੈ ਸੜੀ, ਵੀ ਬਾਈ ਪਲੇਟਾਂ ਜ਼ਰੂਰ ਲਵਾਓ ਝਾੜ ਕੇ। ਕਈ ਵਾਰੀ ਦਸ ਤੋਂ ਵੀਹ ਵੀਹ ਸਾਲ ਹੋ ਗਏ ਪਲੇਟਾਂ ਪੈਪਾਂ ਪਾਇਆਂ ਨੂੰ, ਮੋਟਰਾਂ ਬਦਲੀ ਕਰ ਲੈਂਦੇ ਜੀ ਆਪਾਂ, ਕੇਬਲਾਂ ਬਦਲੀ ਕਰ ਲੈਂਦੇ, ਡਿਲੀਵਰੀ ਦੇ ਪੈਪ ਉਹੀ ਰਹਿ ਜਾਂਦੇ ਜੀ। ਜਾਂ ਕਈ ਵਾਰੀ ਆਪਾਂ ਇਹ ਕਹਿ ਦਿੰਦੇ ਵੀ ਪਲੇਟਾਂ ਸਾਫ਼ ਹੀ ਪਈਆਂ ਜੀ, ਇਹਨਾਂ ਨੂੰ ਕੁਛ ਨਹੀਂ ਹੋਇਆ ਹੈਗਾ, ਝਾੜ ਝੂੜ ਕੇ ਆਪਾਂ ਫੇਰ ਉਵੇਂ ਹੀ ਪਾ ਦਿੰਦੇ ਹਾਂ। ਪਰ ਜਿਹੜਾ ਆਹ ਟੁੱਟ ਕੇ ਡਿੱਗਦੀਆਂ ਮੋਟਰਾਂ, ਇਹਦੇ 'ਚ ਜ਼ਿਆਦਾਤਰ ਉਹੀ ਗੱਲ ਬਣਦੀ ਆ ਵੀ ਪਲੇਟ ਦੇ ਮੁੱਢੋਂ ਪਲੇਟ ਦੇ ਮੁੱਢੋਂ ਪੈਪ ਬਿਲਕੁਲ ਟੁੱਟ ਜਾਂਦਾ ਜੀ। ਹੋਰ ਪੈਪ ਨੂੰ ਕੁਛ ਨਹੀਂ ਹੁੰਦਾ ਹੁੰਦਾ ਜੀ, ਪੈਪ ਨੇ ਵਿਚਾਲਿਓਂ ਤਾਂ ਸਾਫ਼ ਰਹਿਣਾ। ਉੱਥੇ ਜਦੋਂ ਪਲੇਟ ਵੈਲਡਿੰਗ ਕਰਦੇ ਆ ਜੀ, ਪੈਪ ਦੀ ਜਿਸਤ ਮਰ ਜਾਂਦੀ ਹੈ, ਲੋਹਾ ਰਹਿ ਜਾਂਦਾ ਇਕੱਲਾ, ਅਤੇ ਇਸ ਕਰਕੇ ਨਾ ਉਹ ਪਲੇਟ ਆਪਣੀ ਗਲ ਜਾਂਦੀ ਲੋਹੇ ਦੀ ਹੋਣ ਕਰਕੇ। ਅਤੇ ਤੁਸੀਂ ਜਿੰਨੇ ਵੀ ਕਿਸਾਨ ਭਰਾ ਪਲੇਟਾਂ ਵੈਲਡਿੰਗ ਕਰਾਉਂਦੇ ਹੁੰਦੇ ਜੀ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜਾਂ ਤਾਂ ਸਾਰੀਆਂ ਪਲੇਟਾਂ ਹੀ ਵੈਲਡਿੰਗ ਕਰਾਇਆ ਕਰੋ, ਸਾਰੀਆਂ ਪਲੇਟਾਂ ਹੀ ਵੈਲਡਿੰਗ ਕਰਾ ਕੇ ਫੇਰ ਪਾਇਆ ਕਰੋ। ਕਈ ਵਾਰੀ ਆਪਾਂ ਹੁੰਦਾ ਵੀ ਆਹ ਪੈਪ ਸਾਫ਼ ਆ ਜੀ, ਇਹ ਰੱਖ ਲਓ, ਦੋ ਚਾਰ ਪੈਪ ਰੱਖ ਲਏ, ਦੋ ਚਾਰ ਲਵਾ ਲਏ, ਉਹ ਕਈ ਵਾਰ ਜਿਹੜੇ ਰੱਖ ਲੈਂਦੇ ਜੀ ਉਹ ਪੈਪ ਗਲ ਕੇ ਟੁੱਟ ਜਾਂਦਾ। ਇਸੇ ਤਰ੍ਹਾਂ ਹੀ ਸਾਰੇ ਕਿਸਾਨ ਵੀਰ ਆਪਣੇ ਜਿਹੜੇ ਜਿੰਨੇ ਵੀ ਵੀਰਾਂ ਦੇ ਲੋਹੇ ਦੇ ਪੈਪ ਪਾਏ ਹੋਏ ਆ, ਇਹ ਚੀਜ਼ਾਂ ਜਾਣਕਾਰੀ ਜ਼ਰੂਰ ਨੋਟ ਰੱਖਿਆ ਕਰੋ ਵੀ ਚੇਤੇ ਨਾਲ ਪੰਜ ਤੋਂ ਸੱਤਾਂ ਸਾਲਾਂ ਬਾਅਦ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਚੈੱਕ ਕਰਿਆ ਕਰੋ। ਜੇਕਰ ਤੁਸੀਂ ਲੋਹੇ ਦੇ ਹੀ ਪੈਪ ਪਾਉਣੇ ਆ ਤਾਂ ਜਦੋਂ ਨਵੀਆਂ ਪਲੇਟਾਂ ਵੈਲਡਿੰਗ ਕਰਾਉਣੇ ਤਾਂ ਉਹਨੂੰ ਜ਼ਰੂਰ ਰੰਗ ਮਾਰ ਕੇ ਪਾਓ, ਤਾਂ ਜੋ ਪੰਜ ਦਸ ਸਾਲ ਆਪਣੇ ਚੱਲ ਸਕਣ, ਵੀ ਗਲ ਕੇ ਟੁੱਟੇ ਨਾ। ਉਸੇ ਤਰ੍ਹਾਂ ਹੀ ਆਪਾਂ ਮੀਂਹ ਪਿਆ ਕਰਕੇ ਰਸਤਾ ਥੋੜ੍ਹਾ ਜਿਹਾ ਖਰਾਬ ਸੀਗਾ ਅਤੇ ਆਪਾਂ ਗੱਡੀ ਥੋੜ੍ਹੀ ਜਿਹੀ ਪਿੱਛੇ ਖੜ੍ਹ ਗਈ। ਬਾਈ ਜੀ ਉਹਨਾਂ ਦੇ ਟਰੈਕਟਰ ਨਾਲ ਮਸ਼ੀਨ ਲੈ ਕੇ ਆਏ ਜੀ ਆਪਾਂ, ਅਤੇ ਮਸ਼ੀਨ ਕੋਲੇ ਲਾ ਕੇ ਮੋਟਰ ਬਾਈ ਜੀ ਉਹਨਾਂ ਦੀ ਡਿੱਗੀ ਆਪਾਂ ਕੱਢੀ ਬਾਹਰ। ਅਤੇ ਸਾਰੇ ਵੀਰਾਂ ਨੂੰ ਆਪਾਂ ਇਹੀ ਜਾਣਕਾਰੀ ਦਿੰਦੇ ਹੁੰਦੇ ਹਾਂ ਵੀ ਆਹ ਵੇਖੋ ਪਲੇਟ ਇਸ ਤਰ੍ਹਾਂ ਜੀ, ਪੈਪ ਬਿਲਕੁਲ ਨਵੇਂ ਪਏ ਆ, ਪੈਪ ਨੂੰ ਕੋਈ ਗੱਲ ਨਹੀਂ, ਪਰ ਪਲੇਟ ਇਸ ਤਰ੍ਹਾਂ ਟੁੱਟ ਗਈ ਉੱਪਰੋਂ ਜੀ, ਪੈਪ ਜਮਾਂ ਨਵੇਂ ਆ। ਕਈ ਵਾਰ ਆਪਾਂ ਪੈਪ ਇਸੇ ਤਰ੍ਹਾਂ ਹੀ ਵੇਖ ਕੇ ਛੱਡ ਦਿੰਦੇ ਵੀ ਪੈਪ ਸਾਡੇ ਨਵੇਂ ਜੀ, ਲੋੜ ਨਹੀਂ ਪਲੇਟਾਂ ਲਵਾਉਣ ਦੀ। ਅਤੇ ਪਰ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਜੀ, ਪਲੇਟ ਜਦੋਂ ਟੁੱਟਦੀ ਹੈ ਨਾ ਜੀ, ਉਦੋਂ ਤਾਂ ਜਿਵੇਂ ਹੁਣ ਇੰਨਾ ਵਜਨ ਬਹੁਤ ਜ਼ਿਆਦਾ ਵੱਧ ਗਿਆ ਜੀ, ਕਿਉਂਕਿ ਹਰ ਇੱਕ ਵੀਰਾਂ ਦੇ ਵੱਡੀਆਂ ਮੋਟਰਾਂ ਪਾਈਆਂ ਹੋਈਆਂ ਜੀ, ਵਜਨ ਬਹੁਤ ਆ ਤੇ ਟੋਟੇ ਵੀ ਹੁਣ ਆਪਣੇ ਥੱਲੇ ਜਾਈ ਜਾਂਦੇ, ਹਰ ਸਾਲ ਇੱਕ ਟੋਟਾ ਆਪਾਂ ਪਾ ਦਿੰਦੇ ਆ। ਤੇ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਜੀ। ਬਾਕੀ ਜਿੰਨੇ ਵੀ ਭਰਾ ਆਪਣੇ ਪੇਜ ਤੇ ਜੁੜੇ ਹੋਏ ਆ ਜੀ, ਫੇਸਬੁੱਕ ਤੇ ਆਪਣੀਆਂ ਵੀਡੀਓ ਦੇਖਦੇ ਰਹੇ ਨੇ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਜਿਹੜੇ ਨਵੇਂ ਭਰਾ ਆਪਣੇ ਫੇਸਬੁੱਕ ਪੇਜ ਤੇ ਜੁੜੇ ਜੀ, ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਂ ਜਾਣਕਾਰੀ ਤੁਹਾਡੇ ਤੁਹਾਡੇ ਨਾਲ ਸ਼ੇਅਰ ਹੁੰਦੀ ਰਹੇ ਜੀ। ਤੇ ਜੇਕਰ ਤੁਹਾਨੂੰ ਸਾਡਾ ਦਿੱਤਾ ਸੁਝਾਅ ਚੰਗਾ ਲੱਗਾ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।